ਵੇ ਮਰਦਾ ਕਿਉਂ ਨਹੀਂ?
ਖੜੇ ਹੋ ਜਾ ਮੇਰੇ ਘਰੋਂ।
ਰੋਟੀ ਬਣਾਉਣੀ ਅਸੀਂ।
ਫੜ ਫੜ ਦੂੰ ਮੈਂ।
ਆਂਗਣ ਸਾਡੇ ਚੀਕੜਾ ਵੇ ਕੀਨੇ ਡੋਲਿਆ ਪਾਣੀ। ਆਂਗਣ ਸਾਡੇ ਚੀਕੜਾ ਵੇ ਕੀਨੇ ਡੋਲਿਆ ਪਾਣੀ। ਬਾਬੇ ਦਾ ਪੋਤਾ ਨਾਤੜਾ ਵੇ ਉਹਨੇ ਡੋਲਿਆ ਪਾਣੀ। ਬਾਬੇ ਦਾ ਪੋਤਾ ਨਾਤੜਾ ਵੇ ਉਹਨੇ ਡੋਲਿਆ ਪਾਣੀ। ਆਂਗਣ ਸਾਡੇ ਚੀਕੜਾ ਵੇ ਕੀਨੇ ਡੋਲਿਆ ਪਾਣੀ। ਮਾਮੇ ਦਾ ਭਾਣਜਾ ਨਾ।
ਜਾਗਰਾ ਮਾੜਾ ਜਿਹਾ ਤੂੰ ਕਹਿ ਇਹਨਾਂ ਨੂੰ, ਜਿਹੜਾ ਸਾਰਾ ਦਿਨ ਇੱਥੇ ਹੀ ਲਾਤਾ ਇਹਨਾਂ ਨੇ। ਗਾਹਾਂ ਉਹਨਾਂ ਦੇ ਮਰਗਤ ਹੋਈ ਆ, ਕਾਰ ਵਿਹਾਰ ਜਾ ਕੇ ਕਰ ਲਿਆ ਭਾਈ ਤੁਸੀਂ।
ਕੋਈ ਨਾ, ਕੋਈ ਨਾ।
ਮਾਰ ਮਾੜਾ ਜਿਹਾ ਦਬਕਾ ਇਹਨਾਂ ਨੂੰ।
ਓ ਭਾਈ।
ਗੱਲ ਹੈ ਕੋਈ ਇਹ?
ਮੇਰੀ ਗੱਲ ਸੁਣੋ, ਆਪ ਜਲਦੀ ਜਾਣਾ ਹੈ, ਤੁਹਾਨੂੰ ਪਤਾ ਤਾਂ ਹੈ ਉਧਰ ਕੀ ਹੋਇਆ ਵਾ, ਤੁਹਾਨੂੰ ਪਤਾ ਤਾਂ ਹੈ ਉੱਧਰ।
ਤੁਸੀਂ ਤਾਂ ਉਹੀ ਗੱਲ ਕਰਤੀ, ਅਗਲੇ ਨੇ 4 ਵਜੇ ਕਿਹਾ ਸੀ, 6 ਵੱਜ ਗਏ।
ਹਾਂ।
ਓਹੋ, ਫਿਰ ਮਾੜਾ ਮੋਟਾ ਤਿਆਰੀ ਕਰਦੇ ਹੁਣ।
ਤਿਆਰੀ ਕੋਈ ਐ ਤਿਆਰੀ ਹੁੰਦੀ, ਤੁਸੀਂ ਤਾਂ ਤਿਆਰ ਹੀ ਨਹੀਂ ਹੋਣ ਚ ਆਉਂਦੀਆਂ ਹੈਗੀਆਂ।
ਬਸ ਕਰੋ, ਖਤਮ ਕਰੋ, ਖਤਮ ਕਰੋ, ਚਲੋ।
ਫੇਰਾ ਬਣਾਈ ਕਰਾਓ ਮੁੰਡੇ ਦੀ।
ਚਲੋ।
ਚੱਲੀਏ ਆਪਾਂ ਫਿਰ ਨੇ। ਆਓ ਆ ਮਾੜੀ ਜਿਹੀ ਗੱਡੀਆਂ ਵਾਲੇ ਦੇਖੀਏ।
ਚਲੋ, ਚਲੋ।
ਇੱਕ ਗੱਡੀ ਲੈ ਜਾਓ ਬਸ ਵੱਡੀ, ਇੱਕ ਪ੍ਰਾਹੁਣਾ ਵਗ ਜੂ, ਮੁੰਡਾ ਵਗ ਜੂ।
ਠੀਕ ਹੈ, ਓਕੇ।
ਭੁੰਨਣਾ ਪਤਾ ਨਹੀਂ ਕੀ ਕਹਿੰਦਾਗਾ। ਕੀ ਆ ਵੇ, ਤੈਨੂੰ ਕੀ ਹੋ ਰਿਹਾਗਾ ਹੈ?
ਆ ਗਈ।
ਕੀ ਕਹਿਣਾਗਾ?
ਕੰਜਰ ਦੀ, ਧੋਖਾ ਕਰ ਗਈ ਮੇਰੇ ਨਾਲ ਤੂੰ, ਹੈਂ?
ਬੇ ਗੱਲਾਂ ਫੇਰ ਵੀ ਹੋ ਸਕਦੀਆਂ ਸੀ।
ਕਿਉਂ ਫੇਰ ਹੋ ਜਾਣਗੀਆਂ? ਤੂੰ ਮੇਰੀ ਗੱਲ ਸੁਣ, ਮੈਂ ਸਪੈਸ਼ਲ ਜਾ ਕੇ ਭੈਣ ਦੀ ਲਾਲ ਪੱਗ ਲੈ ਕੇ ਆਇਆ, ਕਹਿੰਦੀ ਲਾਲ ਸੂਟ ਪਾ ਕੇ ਆਊਂਗਾ, ਆਪ ਹੋਰ ਪਾਇਆ ਈ, ਕੀ ਗੱਲ ਇਹ?
ਬੇ ਮੇਰੀ ਗੱਲ ਸੁਣ, ਪਾਉਣਾ ਤਾਂ ਮੈਂ ਲਾਲ ਹੀ ਸੀ। ਹੈਂ? ਆ ਮਹਿੰਦਰ ਕਹਿੰਦਾ ਇਹ ਨਹੀਂ ਪਾਉਣਾ ਹੈਗਾ, ਹੁਣ ਮੈਂ ਕੀ
ਅੱਛਾ, ਹੁਣ ਤੂੰ ਮਹਿੰਦਰ ਭੈਣ ਦੀ, ਮੈਨੂੰ ਤਾਂ ਆਇਆ ਬਲੀਚਿੰਗ ਕਰਾਂਗੇ ਆਪਾਂ, ਤੂੰ ਧੋਖਾ ਕਰ ਗਈ ਮੇਰੇ ਨਾਲ, ਹੈਂ?
ਬੇ ਮੇਰੀ ਗੱਲ ਸੁਣ ਲਾ, ਇਹ ਗੱਲਾਂ ਫੇਰ ਕਰਨੀ ਕਿਉਂ?
ਕਾਹਨੂੰ ਕਰਨੀਆਂ ਹੁੰਦੀਆਂ ਨੇ, ਤਾਂ ਟੌਰ ਬਣ ਜਾਂਦੀ ਕੰਜਰ ਦੇ ਦੀ। ਹੁਣ ਸਾਰਿਆਂ ਨੂੰ ਤਾਂ ਪਤਾ ਵੀ ਚਰਨੋ ਵੀਰੇ ਦੀ ਆ, ਮਿੰਦਰ ਦਾ ਵੀ ਨਗ ਪੂਰਾ ਕਰਦਾ ਬਸ।
ਬੇ ਮੇਰੀ ਗੱਲ ਸੁਣ, ਜਿਹੜੀਆਂ ਤੂੰ ਬੈਬਤਾਂ ਜਿਹੀਆਂ ਕਰਦਾ ਫਿਰਦਾ, ਤੇਰੇ ਭਾ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ।
ਆਹ ਦੇਖ ਲੈ, ਮੇਰੇ ਸਾਲ ਦੀ ਉਹਦੇ ਨਾਲ ਦੀ ਤੰਬੀ ਪਾ ਲਈ।
ਹੈ ਉਹਦੇ ਨਾਲ ਕਰਦੀਆਂ ਬਲੀਚਿੰਗਾਂ।
ਬੇ ਫਿਰ ਹੋਰ ਕੀ ਕਰਦੀ? ਉਹਦੀ ਵੀ ਹੁਣ ਮੰਨਣੀ ਪਊਗੀ। ਰਾਤ ਰਾਤ ਤੋਂ ਜਲੂਸ ਕਰਤਾ ਗਿੱਧੇ ਚ, ਹੈ ਐ ਨੱਚਦੇ ਹੁੰਦੇ ਆ।
ਬੜਾ ਓਏ ਆ ਤਾਂ ਬੁੱਲ ਲਾ ਲੈ ਪੱਗ ਦੇ।
ਬੇ ਰਹਿਣ ਦੇ, ਰਹਿਣ ਦੇ, ਮਰਨਿਆ ਕੋਈ ਆ ਜਾਊਗਾ।
ਉਹ ਲਾ ਤਾਂ ਸਹੀ, ਦੱਸੂ ਕੁਛ ਤੈਨੂੰ। ਲਾ ਆ ਦੇਖ ਮਾੜਾ ਜਿਹਾ, ਲਾ ਇੱਥੇ ਪੱਗ ਲਵੇ ਤਾਂ ਲਾ ਲਾ।
ਮਖਿਆ ਬੇ ਆਹੋ ਤੇਰੇ, ਚੱਲ ਕੋਈ ਗੱਲ ਤਾਂ ਤੇਰੀ ਮੈਚ ਕਰ ਗਈ ਇਹਦੇ ਨਾਲ, ਪੱਗ ਨਾਲ।
ਹੈ ਸੁਰਖੀ ਨਾਲ ਬਲੀਚਿੰਗ ਕਰਤੀ ਹੈ। ਚੱਲ ਹਾਂ ਖੜਦਾ, ਪਰ ਮੈਂ ਤੈਨੂੰ ਕੀ ਕਹਿੰਦਾ, ਖੜ ਜਾ ਮਾੜਾ ਜਿਹਾ, ਹੱਥ ਕਰ ਤੇਰਾ, ਹੱਥ ਕਰ,
ਚੰਗਾ ਮੇਰੀ ਗੱਲ ਸੁਣ ਲੈ, ਫੇਰ ਗੱਲ ਕਰ ਲਈ। ਹਾੜੇ ਤੂੰ ਨਾ ਜਲੂਸ ਕੱਢ। ਵੀ ਕੀ ਕਰਦਾ ਗੱਲ ਮੈਂ ਕਹਿੰਦੀ ਨਾ ਜਲੂਸ ਜੇ ਕੱਢੀ ਜਾ।
ਖੜ ਜਾ
ਵੀ ਪੈਸੇ ਤਾਂ ਹੈਗੇ ਨੇ ਮੇਰੇ ਕੋਲੇ।
ਨੂੰ ਫੜ ਲਾ ਕੰਜਰ ਦੇ ਦੀਏ। ਲੈ ਇਹ ਲੈ ਆ ਸਾਗਣ ਪਾ ਦੀ, ਨਾਲੇ ਖਾ ਪੀ ਲਈ ਕੁਛ।
ਬੇ ਮੈਂ ਕਿਹਾ ਹੈਗੇ ਸੀ ਪੈਸੇ, ਕੋਈ ਊਂ ਨਾ ਆ ਜੇ। ਕਿਉਂ ਤੂੰ ਪਹਿਲੀ ਪੱਟੀ ਮਿਸ ਬਥੇਰੀ ਹੋਈ ਪਈ ਐ। ਵੇ ਚੰਗਾ ਹਜੇ ਨਾ ਹੀ ਮੈਨੂੰ ਲੰਘ ਜਾਣ ਦੇ।
800 ਰੁਪਿਆ ਸੌਦਾ ਪੱਤਾ ਲੈ ਹੈ।
ਚੰਗਾ ਮੈਨੂੰ ਲੰਘ ਜਾਣ ਦੇ।
ਮੜਾ ਹੱਥ ਤਾਂ ਫੜ ਲਾ।
ਉਹ ਕਿਵੇਂ ਲੁਕੇ ਜੇ ਖੜੇ ਹੋ ਵੀਰੇ? ਓਏ
ਹਾਏ
ਲੁਕੇ ਜੇ ਖੜੇ ਹੋਗੇ?
ਆ ਚਾਰ ਲੋਕ ਕਹਿੰਦੀ ਮੈਂ ਚਾਰ ਲੈਣਾ, ਮੈਂ ਚੱਲ ਚਾਰ ਦਿਖਾ ਦਿੰਦਾ, ਮੈਂ ਤਾਂ ਚਾਰ ਦਿਖਾਉਂਦਾ ਤੀ।
ਚਾਰ ਤਾਂ ਕਈ ਦਿਨਾਂ ਦਾ ਗਿੱਲਾ ਹੋ ਰਿਹਾਗਾ।
ਚੱਲ ਕੋਈ ਨਾ, ਸੁੱਕ ਜੂਗਾ। ਹੈ ਇਹ ਸਾਲਾ ਦਾ ਟੱਚਰਾ ਕਰਦਾ ਦੇਖ ਲੈ।
ਮਾੜਾ ਮੋਟਾ ਦੇਖ ਲਿਆ ਕਰ, ਤੂੰ ਵੀ ਹਟਦਾ ਹੀ ਨਹੀਂ ਹੈਗਾ।
ਉਹ ਚੱਲ ਸਾਰਿਆਂ ਨੂੰ ਪਤਾ ਹੋਣਾ ਪਰਦਾ ਕੋਈ। ਨਾਲੇ ਮੇਰੀ ਗੱਲ ਸੁਣ ਲੈ, ਜੇ ਮੇਰੇ ਸਾਲ ਦੀ ਅੱਜ ਹੱਥ ਨੇ ਮੇਰੇ ਨਾਲ ਨਾ ਨੱਚੀ ਨਾ, ਫਿਰ ਤਾਂ ਸ਼ਰਾਬ ਡੋਲ ਦੂੰ, ਫੇਰ ਨਾ ਕਹੀਂ।
ਵੇ ਕਿਉਂ ਜਲੂਸ ਕੱਢਦਾ ਹੁੰਦਾ?
ਹਾਂ ਆ ਭੰਨ ਲਈ ਕੋਈ ਨਾ, ਤੇਰੇ ਹੀ ਆ ਵੀਰਾ ਹੈ ਜੇ ਮਾਰਦੀ।
ਕੋਈ ਨਾ ਡੋਲੀ, ਤੇਰਾ ਬੁੱਥੜ ਬੁੱਥੜ ਮੈਂ ਭੰਨੂ ਫਿਰ। ਵੇ ਚੰਗਾ ਬਾਹਲੀਆਂ ਇੱਲਤਾਂ ਹੀ ਨਾ ਕਰ, ਮੈਂ ਜਾਂਦੀ ਆਂ।
ਹਾਂ ਮਾੜਾ ਜਿਹਾ ਹੱਥ ਹੋਰ ਫੜਾ ਦੇ, ਕੋਈ ਨਹੀਂ ਆਉਂਦਾ ਉਰੇ।
ਵੇ ਕੋਈ ਆ ਨਾ ਜਾਵੇ।
ਹੱਥ ਕੰਜਰ ਦੀ ਖਾਸਾ ਕਰਮ ਜਾ ਪਿਆ, ਕੀ ਗੱਲ ਆ ਹੈ?
ਵੇ ਚੱਲ ਛੱਡ, ਮੈਂ ਜਾਂਦੀ ਆ। ਚੰਗਾ ਹਜੇ ਹਜੇ ਨਾ ਆਈ, ਥੋੜਾ ਠਹਿਰ ਕੇ ਆਈ।
ਵਗ ਜਾ ਚੰਗਾ। ਹਾਂ ਚੰਗਾ, ਅੱਖਾਂ ਜੀਆਂ ਖਾਸੀਆਂ ਤਿੱਖੀਆਂ ਕਰਾ ਰਖੀਆਂ ਨੇ ਨੀ ਹੈ। ਹੋਰ ਲੈ ਜਾ ਪੈਸੇ ਲੈ ਜਾਣੇ ਨੇ। ਰਾਜ ਮੇਰੇ ਸਾਹ ਦਾ ਟੱਚਰਾ ਕਰਦਾ।
ਉਹ ਭਾਣਜਾ, ਸਾਡੇ ਦੋਹਾਂ 'ਚ ਕੋਈ ਫਰਕ ਨਹੀਂ, ਅਸੀਂ ਕਿਹੜਾ ਜੋਦੇ ਜੋਖੇ ਆ। ਉਹ ਚਲੇ ਗਿਆ, ਮੈਂ ਚਲੇ ਗਿਆ, ਇੱਕੇ ਗੱਲ ਆ। ਨਾਲੇ ਉਹਦਾ ਰਾਤ ਦਾ ਲੜਾਈ ਕਰਕੇ ਨਾ ਬਲੱਡ ਵੱਧ ਗਿਆ, ਉਹ ਮੈਨੂੰ ਕਹਿੰਦਾ ਵੀ ਤੂੰ ਜਾਇਆ।
ਮਾਮਾ ਭਲਾ ਤੂੰ ਤੇ ਇੱਕ ਨਾਲ ਕੀ ਭਾਰ ਹੋ ਜਾਊਗਾ ਹੈ? ਕੋਈ ਗੱਲ ਨਹੀਂ, ਜਿੱਥੇ ਪੰਜ ਜਣਾ ਤੇ 6 ਬਾਗ ਚੱਲਾਂਗੇ।
ਉਹ ਕੋਈ ਗੱਲ ਨਹੀਂ ਭਾਣਜਿਆ।
ਨਹੀਂ ਨਹੀਂ ਮਾਮੇ, ਤੂੰ ਤਿਆਰ ਹੋ। ਇਹਨਾਂ ਨੂੰ ਮੜ ਜਾ ਕਹਿ ਮਾਮੇ, ਜੇ ਮੇਰਾ ਬਲੱਡ ਵੱਧ ਗਿਆ ਮੈਂ ਡਾਂਗ ਚੱਕ ਲੂੰ।
ਉਹ ਤੂੰ
ਇਹ ਤਾਂ ਉੱਥੀ ਗੀਤ ਦੇ ਗਾਈ ਜਾਂਦੀਆਂ ਨੇ, ਨਾ ਤੁਰਨ ਨਾ ਕਰਨ।
ਉਹ ਮੇਰੀ ਗੱਲ ਸੁਣ, ਤੂੰ ਠੰਡਾ ਰਿਹਾ ਕਰ, ਕੋਈ ਨਾ ਕੁੜੀਆਂ ਕਤਰੀਆਂ, ਮੈਂ ਸਮਝਾਉਣਾ। ਮੈਂ ਕਹਿਣਾ, ਮੈਂ ਕਹਿਣਾ, ਕੋਈ ਨਾ,
ਕਹਿ ਮਾਮਾ ਮੜ ਜਾ, ਮੇਰੇ ਤਾਂ ਬਲੱਡ ਵੱਧਦਾ ਜਾਂਦਾ।
ਕੀ ਗੱਲ ਹੋ ਗਈ ਹੈ?
ਮੈਂ ਕਹਿਣਾ।
ਓਏ ਕਾਹਨੂੰ ਯਾਰ, ਤੁਰਨ ਚ ਹੀ ਨਹੀਂ ਆਉਂਦੇ।
ਆ ਮੇਰੇ ਸਾਲੇ ਜਵਾਖੜੇ ਜਿਹੀ ਕਰਦੇ ਨੇ।
ਭਈਆ ਮਹਿੰਦਰਾ।
ਇਹ ਇਧਰੋਂ ਕਿਵੇਂ, ਨਾਲ ਇਧਰੋਂ ਚਰਨੋਂ ਕਿਵੇਂ ਆਉਂਦਾ ਤੂੰ ਇਧਰੋਂ ਓਏ?
ਭਾਈ ਆਪਣਾ ਘਰ, ਆਪਾਂ ਘਰੋਂ ਆਇਆ, ਮੈਨੂੰ ਚਰਨੋਂ ਦਾ ਕੀ ਲੱਗਾ ਦੇਗਾ ਬਾਈ, ਮੈਂ ਚਰਨੋਂ ਦਾ ਕੀ ਲੈਣਾ ਭਲਾ, ਤੂੰ ਮੈਨੂੰ ਇਹ ਦੱਸ।
ਉਹ ਨਹੀਂ ਨਹੀਂ, ਇਹ ਤਾਂ ਮੈਂ ਭਾਲ ਲੈਣ ਵਾਸਤੇ ਭੇਜਿਆ ਸੀ।
ਮੇਰੀ ਗੱਲ ਸੁਣ ਬਾਈ, ਬਗਾਨੇ ਵਿਆਹਾਂ 'ਚ ਕਲੇਸ਼ ਨਹੀਂ ਪਾਉਂਦੇ ਹੁੰਦੇ, ਜੇ ਬੰਦੇ ਨੇ ਘਰੇ ਬੁਲਾ ਲਿਆ, ਠੀਕ ਆ?
ਕੋਈ ਨਹੀਂ, ਤੂੰ ਤੈਨੂੰ ਸ਼ਾਮ ਨੂੰ ਦੇਖਦਾ ਮੈਂ।
ਲੈ ਬਾਬੇ ਚਾਹ ਚੱਕ ਤੇ।
ਹਾਂ ਹੋਰ ਉੱਠ ਦੇ ਆ ਲੈ।
ਨਾਲੇ ਕਰਦਾ ਉਹਨੂੰ ਲੋਟ ਭੈਣ
ਮਾਮਾ ਬੈਠਾ ਸੀਗਾ ਉਹਦੇ।
ਕੋਈ ਨਾ, ਤਾਏ ਬੈਠੇ ਨੇ,
ਉਹਦਾ ਵਗ ਗਿਆ ਪੁੱਤ ਇੱਧਰ। ਹੋ ਗਿਆ ਤਿਆਰ ਓਏ?
ਹੈ ਨਾ ਚਾਹ ਮੰਗਾਈ ਸੀ ਉਹਨਾਂ ਨੇ।
ਤਾਏ ਨਹੀਂ ਪਸੰਦ ਹੈ। ਕੋਈ ਨਾ, ਬਹਿ ਜਾ ਬਹਿ ਜਾ।
ਹਾਂ
ਭਈਆ ਪੁੱਤ।
ਐਂ ਦੱਸ ਪਹਿਲਾਂ, ਗੱਲ ਦਾ ਕਰੀ ਨਾ ਗੁੱਸਾ, ਤੇਰੀ ਮਾਂ ਸੱਚੀ ਉਹ ਨਾਲਾ ਕਮਾਲਾਂ ਦੀ ਉੱਤੋਂ ਦੀ ਹੋਵੇ ਹੈ।
ਹਾਂ ਤਾਈ। ਹਾਂ ਕਿਉਂ ਤਾਂ
ਦੱਸ ਦੇ।
ਐ ਕਿਵੇਂ ਘਮਾਲੂ ਨਾਲਾ ਮੇਰੇ ਹੁੰਦੇ ਹੋਏ?
ਕਿਉਂ ਤੰਗ ਕਰਦੇ ਹੋ?
ਨਾਲਾ ਗੰਡਾਸੇ ਜੀ ਨਹੀਂ ਫਸਾ ਲੂੰਗਾ ਮੈਂ।
ਆ ਤੇ ਤੇਰਾ ਗੁੱਸਾ ਨਾ ਕਰੀ ਕੰਜਰ ਦਿਆ ਨਾਲੇ।
ਐ ਕਹਿੰਦੀ ਤੇਰੀ ਮਾਂ,
ਉਹ ਤਾਂ ਉਹ ਬੋਲੀਆਂ ਪਾਉਂਦੀ ਸੀ ਉਹ ਤਾਂ।
ਕਹਿੰਦੀ ਨਾਲਾ ਉੱਤੋਂ ਦੀ ਘਮਾਈਂਦਾ ਐ।
ਆ ਬੋਲੀਆਂ ਪਾਉਂਦੀ, ਮੈਨੂੰ ਤਾਂ ਇੱਕ ਪਾਉਂਦੀ ਸੀ, ਮੈਂ ਦੇਖ ਲਿਆ ਤੀ ਅੱਖ ਮੇਰੇ ਕਿਹੜੀ ਤੀ, ਮੈਂ ਜਾਣ ਕੇ ਨਹੀਂ ਬੋਲਿਆ, ਮੈਂ ਕਾਹਨੂੰ ਲੜਾਈ
ਉਹ ਤਾਂ
ਇੱਕ ਤੈਨੂੰ ਮੈਂ ਹੋਰ
ਲੈ
ਪਵਾਉਣੀ ਆ
ਦੱਸਦਾ,
ਦੇਖੀ,
ਹੈ।
ਰਾਤ ਸੰਗ ਤੇਰੇ ਰੰਗੀ ਉਹ ਗਰਾਰਾ ਪਾਈ ਫਿਰਦੀ ਸੀ, ਮੈਂ ਤਾਂ ਅੱਖਾਂ ਮਿਚਦੀਆਂ ਸੀ ਦੇਖ ਦੇਖ ਕੇ।
ਅੱਛਾ
ਅੱਗੇ
ਆ ਲੈ।
ਲੈ ਦੇਖੀ।
ਤਾਂ ਘੁੰਡ ਕੱਢਦੀ ਸੀ, ਰਾਤ ਤਾਂ ਘੁੰਡ ਕੱਢ ਜਾ ਪਰਾਂ ਮਾਰਿਆ ਚਲਾ ਕੇ ਹੈ ਮਾਰੇ।
ਹਾਂ ਹੈ ਤਾਂ ਬਸ ਕੁੰਡ ਤਾਂ ਬਹਾਨੇ ਨੇ ਭਾਈ ਹੈ ਆ, ਮੈਂ ਖੜਾ ਤੀ ਸਾਹਮਣੇ ਹੈ।
ਐ ਲਾ ਲੈ ਹੁਣ ਤੜਕੇ ਦੀ ਚਿਲੂ ਮਿਲੂ ਚਿਲੂ ਮਿਲੂ ਕਰਦੀ ਆ, ਲਾਲ ਬਣੀ
ਹੈ ਜਾ ਜਾ ਮਾਰ
ਲੈ ਮੈਂ ਤਾਂ ਇਹ ਮੈਨੂੰ ਤਾਂ ਅੰਦਰ
ਫਿਰਦੀ ਆ ਟਮਾਟਰ ਵਰਗੀ।
ਬਹਿ ਜਾ, ਕੋਈ ਨਹੀਂ
ਬੁਲਾਉਂਦੇ ਸੀ, ਮੈਂ ਤਾਂ ਜਾਣ
ਹੈ
ਬੁਲਾਉਂਦਾ ਤੈਨੂੰ, ਕੋਈ ਨਹੀਂ ਬੁਲਾਉਂਦਾ।
ਬੁਲਾਉਂਦੇ ਸੀ ਮੈਂ ਤਾਂ।
ਨਾਲੇ ਮੇਰੀ ਗੱਲ ਸੁਣ, ਤਾਇਆ ਤੂੰ ਨਾ ਕਹਿ ਕਰ, ਡੈਡੀ ਕਹਿ ਕਰ ਮੈਨੂੰ ਹੈ।
ਹੈ ਓਏ,
ਹਾਂ ਹਾਂ
ਹੈ ਓਏ, ਲਾਹੌਰੋਂ ਮਹਾ ਪੰਜੀਰੀ ਪੰਜੂਰੀ ਖਾਂਦੀ ਐ,
ਹਾਂ
ਹੈ
ਲਾਹੌਰੋਂ ਪੰਜੀਰੀ ਖਾਂਦੀ ਆ ਮਹਾ ਤੇਰੀ ਮਾਂ
ਲਾਹੌਰੋਂ ਕੌਣ?
ਇਹ ਮਾਂ ਤੇਰੀ,
ਲਾਹੌਰੋਂ ਤੇ ਨਾਲ ਹੋਇਆ ਕਿ ਲਾਹੌਰੋਂ
ਜਨਾਲੋ ਐ।
ਮਾਂ ਤੇਰੀ, ਅਸੀਂ ਤਾਂ ਲਾਹੌਰੋਂ ਕਹਾ ਗਏ, ਲੱਗਦਾ ਜਿਵੇਂ ਪਾਕਿਸਤਾਨ ਤੋਂ ਲੈ ਕੇ ਆਈ ਐ, ਲੱਗਦੀ ਐ
ਐ।
ਲੈ
ਲਾਹੌਰ ਨੇ।
ਐ ਲਾ ਲੈ ਸਾਰਾ ਮੇਲ ਗੇਲ ਰਾਤ ਗੱਦੇ 'ਚ ਮੂਹਰੇ ਲਾ ਲਿਆ, ਭੈਣ ਦਾ ਜੋਰੇ
ਹਾਂ ਹਾਂ
ਮੈਂ ਤਾਂ
ਬਹੁਤ ਆ ਪੱਟਾਂ 'ਚ ਮਹਾ।
ਆ ਬਈ ਕੱਦ ਕਾਠ ਵੀ ਆਇਆ, ਪਤਾ ਨਹੀਂ ਕੰਜਰ ਦਾ ਕਿਹਦਾ ਬਾਗਾ, ਉਹ ਚਗਾਠੇ ਵਰਗੀ ਪਈ ਐ, ਦੇਖ ਲੈ ਕੰਜਰ ਦਾ 1.5 ਫੁੱਟੀਆ
ਬੁਲਾਉਂਦੇ ਨੇ ਤਾਏ। ਚੰਗਾ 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 ਤਾਏ।
ਮੈਂ ਕਿਹਾ ਐ ਲਾ ਲੈ ਮਹਾ ਪੱਟਾਂ 'ਚ ਜ਼ੋਰ ਇੰਨਾ ਐ ਪਹਿਲਵਾਨ ਵਾਂਗੂ।
ਜਾ ਹੈ। ਓ ਉਰਿਆ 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 ਮੜਾ ਜਾ ਉਰਿਆ, ਆ ਜਾ ਉਰਿਆ।
ਹਾਂ ਤਾਏ।
ਮੇਰੀ ਗੱਲ ਸੁਣਦਾ, ਕੰਜਰ ਦਾ ਇਦਾਂ ਕਰਦਾ ਟੱਚਰਾ ਤੇਰੇ ਵਾਲੇ ਬੁੜੇ ਨੂੰ ਨਾ ਦੱਸਦੀ, ਪੁੱਠੇ ਦਿਮਾਗ ਦਾ ਉਹ ਕਿਤੇ ਤੇ ਭੈਣ ਦਾ ਖਾਪਰਾ ਲੈ ਕੇ ਆ ਜੇ।
ਨਾ, ਮੈਂ ਨਹੀਂ ਦੱਸਦਾ।
ਹੋਰ ਭਰਜਾਈ ਲੱਗਦੀ ਆ ਤਾਂ ਟੱਚਰ ਕਰ ਲੈਂਦਾ ਭਾਈ ਕਦੇ ਕਦੇ
ਆਹ ਤਾਂ ਠੰਡੀ ਪਈ ਐ।
ਠੰਡੀ ਠੰਡੀ ਪਈ ਸੀ।
ਹੈ। ਹੋਰ ਕੋਈ ਨਾ, ਇਸਦਾ ਠੱਡੀਆਂ ਪੀ ਲਾਂਗੇ।
ਕਿਉਂ ਐ ਕਿ ਇਹਦੀ ਮਾਂ ਦੇ ਕੰਨ ਮਾਰੇ ਨੇ।
ਨਹੀਂ ਮਾਂ ਨੂੰ ਕਹਿੰਦਾ ਮੜਾ ਜਿਹਾ ਚਾਹ ਕੋਲ ਦੀ ਗੇੜਾ ਦੇ ਜੂ, ਤੱਤੀ ਹੋ ਜੂ।
ਚੰਗਾ।
ਆਲਾ ਹੋਰ ਫਿਰ ਤਿਆਰੀਆਂ ਤੁਰੀਆਂ ਸਾਰੀਆਂ ਨੇ?
ਵਧੀਆ ਬਸ ਪਾਣ ਲਿਆਂਦੀ।
ਹੈਗੀ ਹੈਗੀ ਸਾਰਾ ਕੁਛ ਹੈ, ਦਸੀਆਂ ਦੁਸੀਆਂ ਦੁੱਗੀਆਂ ਤਿੱਗੀਆਂ।
ਐ ਕਰ, ਜੱਗੀ ਨੂੰ ਮਾਰ ਫੋਨ, ਬੱਲੇ ਕਲੇ ਨੂੰ, ਇੱਕ ਉਹਨੂੰ ਗੇਲ ਕਲੇ ਬੋਬੀ ਨੂੰ ਮਾਰ ਫੋਨ, ਦੋਏ ਨੇ ਗੱਡੀਆਂ ਵਾਲੇ।
ਹਾਂ ਹਾਂ ਹਾਂ
ਕਦੇ ਉੱਥੇ ਖਰਮਲ ਖਰਮਲ ਕੋ ਦੋਏ
ਆ ਮਰੇ ਸਾਲੇ ਦੇ ਤਾਂ ਮੁੱਛਾਂ ਜਿਹੀ ਵਾਲੀ ਲੋਟ ਆਉਂਦੀਆਂ ਉਦੋਂ ਤਾਂ, ਇਹ ਚੋਦਾ ਐਡੀਆਂ ਚੱਕ ਲੂ ਤਾਂ। ਹਾਂ ਵੀ ਤੂੰ ਆ ਜਾ ਦੱਸ ਹੈ।
ਤੀਵੀਂ ਫਸਾਉਣ ਵਾਸਤੇ ਕੁੰਡੀਆਂ ਕਰਕੇ ਰੱਖਦਾ।
ਮੈਂ ਜਸਤਰ ਲਾਊ ਮੇਰੇ ਸਾਲ ਦਾ, ਮੈਂ ਬੈਠਾ ਮੈਂ ਰਾਖੀ ਰੱਖੂਗਾ, ਕਿਉਂ ਡਰਦਾ ਤੂੰ? ਆ ਜਵਾਖੜੇ ਨੂੰ ਕੱਢ ਬਾਹਰ।
ਆਓ ਆਓ ਆ ਗਿਆ ਗੱਡੀ ਉਹਨੂੰ ਕਹਿ
ਇਹ ਮਾਂ ਦਾ ਮਕਲਾਵਾ ਇਹਦੀ ਦਾ ਦਸ ਟਾਈਮ ਆ ਕੋਈ ਹੁਣ।
ਫੁੱਲ ਫਾਲ ਨਹੀਂ ਲਵਾਏ ਆਪਾਂ ਗੱਡੀ ਤੇ, ਮਹਾ ਮਰਗਤ ਦਾ ਮਾਹੌਲ ਹੈ ਕਿਤੇ ਹੋਰ।
ਕੀ ਲੋੜ ਆ, ਕੀ ਲੋੜ ਆ, ਚੰਗਾ ਨਾ ਤੂੰ ਕੱਢ ਜਵਾਖਾਂ ਇਹਨੂੰ ਬਾਹਰ। ਓਏ ਆਉਣਾ,
ਓਏ ਆ ਜਾ ਭਾਈ।
ਆ ਜਾ।
ਹੌਲੀ ਕਿੰਨੀ ਜੋੜੀ ਸੋਹਣੀ ਲੱਗਦੀ। ਕੀ ਚਾਹੀਦਾ? ਅੱਜ ਤਾਂ ਸੁੱਖ ਨਾਲ ਵਿਆਹ ਗਾ ਆਪਣੇ ਘਰੇ, ਅੱਜ ਹੀ ਤੋਂ ਤੇਰੀ ਮਾਂ ਤਿਆਰ ਹੋਈ।
ਭੈਣ ਮਰਾ ਗਿਆ ਵਿਆਹ ਰਾਤ ਨਾਲੇ ਘਮਾਉਂਦੀ ਫਿਰਦੀ ਸੀਗੀ ਤੂੰ ਇੱਥੇ।
ਲੈ ਪੁੱਤ, ਹੁਣ ਵਿਆਹ ਸ਼ਾਦੀ ਦੇ ਵਿੱਚ ਤੀਵੀਆਂ ਨੱਚਦੀਆਂ ਹੀ ਹੁੰਦੀਆਂ ਨੇਗੀਆਂ।
ਨਾ ਨੱਚਦੀਆਂ ਹੁੰਦੀਆਂ ਨੂੰ ਚੱਜ ਨਾਲ ਨੱਚ ਲਾ। ਉੱਥੇ ਉਹ ਦੇਖ ਲੈ ਭਾਗੂ ਤਾਂ ਤੇ ਉਹ ਵੀ ਤਾਂ ਇਹਦੇ ਮਖੌਲ ਕਰੀ ਜਾਂਦੇ ਕਿ ਤੇਰੀ ਮਾਂ ਦਾ ਨਾਲਾ ਗੰਡਾਸੇ ਚ ਪਤਾ ਕੇ ਘੁਮਾ ਦੂੰ ਮੈਂ।
ਉਹ ਤੇਰੇ ਤਾਏ ਦਾ ਤਾਂ ਪਤਾ ਹੀ ਆ ਭਾਗੂ ਦਾ, ਉਹ ਤਾਂ ਮਜ਼ਾਕ ਕਰਦਾ ਸਾਰਿਆਂ ਨੂੰ।
ਤੈਨੂੰ ਨਹੀਂ ਪਤਾ ਉਹਨਾਂ ਦਾ, ਅਨਪੜ੍ਹ ਤੀਵੀਂ ਹੈ, ਤੈਨੂੰ ਨਹੀਂ ਪਤਾ ਉਹਨਾਂ ਦਾ। ਜੇ ਉਹਨਾਂ ਨਾਲ ਨਾਮ ਜੁੜ ਗਿਆ ਨਾ ਤੇਰਾ, ਵਰਲਡ ਵਾਈਡ ਫੇਮਸ ਹੋ ਜਾਏਗੀ, ਪੇਜ ਬਣੇ ਪਏ ਨੇ ਫੇਸਬੁੱਕਾਂ ਤੇ।
ਤੇ ਫੇਰ ਕੀ ਹੋ ਗਿਆ?
ਹਾਂ, ਬਦਨਾਮ ਹੋ ਜਾਏਗੀ, ਫੇਰ ਕੀ ਹੋ ਗਿਆ?
ਤੇਰਾ ਦਿਮਾਗ ਖਰਾਬ ਹੋਇਆ ਕਾਤੇ ਗਰਮ ਹੋਈ ਜਾਣਾ।
ਮੈਨੂੰ ਨਹੀਂ ਪਤਾ, ਪੂਜ ਤੇ ਇਹਨੂੰ ਮੈਂ ਨਹੀਂ ਕਰੰਟ ਨਾਲ ਲੱਗ ਕੇ ਮਰ ਜੂਗਾ, ਮੈਂ ਤੈਨੂੰ ਦੱਸਤੀ ਗੱਲ ਮੈਂ।
ਹਾਏ ਵੇ, ਕਾਤੋਂ ਹੌਲੀ ਬੋਲ ਪਾ, ਕਾਤੇ ਜਲੂਸ ਕਰਦਾ ਪੁੱਤ? ਦੇਖ, ਪਹਿਲਾਂ ਤੇਰਾ ਪਿਓ ਹੀ ਜਾਂ ਹੁਣ ਤੂੰ ਹੀ ਕਰਦਾ।
ਪਿਓ ਕੋਲ ਹੀ ਜਾਣਾ ਮੈਂ, ਮੇਰੇ ਤੋਂ ਤੂੰ ਸੁਣਦੀ ਨਹੀਂ, ਪਿਓ ਦੇ ਦੋ ਮਲ ਤੇਰੇ ਗੱਤਾਂ ਤੇ ਹੁਣ ਸੁਣੇਗੀ ਤੂੰ।
ਨਾ ਜਲੂਸ ਕੱਢ ਪੁੱਤ, ਮੈਂ ਤਾਂ ਤੇਰੇ ਮੈਂ ਗੱਲ ਤਾਂ ਸੁਣ ਲੈ।
ਜਾਨਾ ਮੈਂ ਤਾਂ।
ਹਾਏ ਮੇਰਾ ਬਾਪ, ਪਤਾ ਨਹੀਂ ਕਿਹੜੇ ਨੇ ਗੱਲਾਂ ਤੀ ਇਹਨੂੰ।
ਮਾਲਣ ਆਈ ਜਾਂਦਾ ਵੇ ਮਾਲਣ ਆਈ, ਵੀਰਾ ਤੇਰਾ ਸੇਰਾ ਗੁੰਦ ਕਰ ਲਿਆਈ, ਚੰਦਾ ਤੇਰਾ ਸੇਰਾ ਗੁੰਦ ਕਰ ਲਿਆਈ, ਵੀਰਾ ਤੇਰੇ ਸਿਹਰੇ ਦਾ ਕੀ ਮੁੱਲ ਪਾਇਆ ਜਾਂਦਾ, ਤੇਰੇ ਸਿਹਰੇ ਦਾ ਕੀ ਮੁੱਲ ਪਾਇਆ। ਸੁੱਖ ਸਰੀ ਤੇ ਨਾਲ
ਲੈ ਦੇਖ ਲੈ ਨੀ, ਮਾਮੀ ਤੋਂ ਸਿੱਖ ਕੇ ਵੀ ਨਹੀਂ ਆਈ।
ਸਾਗ ਤੜਕੇ ਉੱਠ ਕੇ ਆਖਦੀ ਤੇਰੇ ਲੱਗਣ ਘਰਾਂ ਨੂੰ, ਬੇਅੰਤੋਂ ਪਿਆਰਿਆ ਭਾਗ। ਚੂੜੀਆਂ ਵੀਰਾ ਹਾਈ ਰੋਵੇ ਵੀਰਾ ਮਾਮਿਆਂ ਨੂੰ ਆਲਣ ਦੇ, ਸੁਣਾਈ ਰੋਵੇ ਵੀਰ ਮਾਮਿਆਂ ਨੂੰ। ਬਾਵਨ ਨੂੰ ਆਲਣ ਦੋ ਜੱਟ ਹਾਈ ਰੋਵੇ ਵੀਰ।
ਲਿਆ ਦੇ ਸ਼ਗਨ।
ਸ਼ਗਨ ਸ਼ਗਨ ਵਾਰੀ ਦੋਨੇ ਭਾਬੀਆਂ ਅੱਗੇ ਹੋ ਗਈਆਂ, ਸੁਰਮ ਚੂਹ ਤਾਂ ਲੈ ਕੇ ਨਹੀਂ ਆ ਸਕੀਆਂ।
ਆਹ ਦੇਖ ਸੁਰਮਾ ਟਾਈਮ ਦੇ ਨਾਲ ਨਾਲ ਬਦਲਣਾ ਪੈਂਦਾ ਹੈ। ਸਮਾਂ ਬਦਲ ਕੇ ਹੀ ਚੱਲਦੇ ਨੇ, ਇੱਕ ਨੋਟ ਨਾਲ ਹੀ ਸਰੇਗਾ। ਕੋਈ ਨਾ।
ਤੇ ਜਾਮੇ ਵੇ ਜੇ ਅੱਖ 'ਚ ਨਾ ਮਾਰਦੀ।
ਨਾ ਕੀ ਗੱਲ, ਮੇਰੇ ਵਾਲੀ ਨੋਟ ਮੁੱਕ ਗਏ?
ਇੰਨਾ ਜੀ ਕਰ ਲਈ।
ਝੋਲੀ ਚੋਂ ਦੇ
ਹਾਂ।
ਕਿਹੜਾ ਨਿੱਤ ਦੇਣੇ ਨੇ? ਇੱਕ ਹੋਰ ਦੇ ਇੰਨੇ ਚੱਕੇ ਨੇ।
ਓਏ ਨਹੀਂ।
ਚੱਲ ਕੋਈ ਨਹੀਂ, ਅੱਗੇ ਸਾਲਾਂ ਦੇ ਵੀ ਘੇਰ।
ਕੋਈ ਨਹੀਂ, ਕੋਈ
ਨਹੀਂ, ਰੁਕ ਜਾਣੀ, ਮੇਰੇ ਦਿਓਰ ਨੂੰ ਨਜ਼ਰ ਨਾ ਲੱਗ ਜੇ, ਕਾਲਾ ਟਿੱਕਾ ਲਾ ਦਾਂ।
ਬਾਕੀ ਮੁੰਡਾ ਹੋਏ ਤੇ ਲੈ ਲਈ।
ਤੇਰੇ ਸੇਰੇ ਚ ਜੜਨੀਆਂ ਲਾਲ ਵੇ ਜੜੀ ਤੇਰੇ ਵੇ ਮਾਵਾਂ ਦੀ, ਲਾਲ ਵੇ ਜੜੀ ਤੇਰੇ ਵੇ ਮਾਵਾਂ ਦੀ, ਲਾਲ ਵੇ ਵੇੜੇ ਵੱਜਦਾ ਨਗਾਰਾ। ਤੇਰੇ ਚ ਜੜਨੀਆਂ ਲਾਲ ਵੇ ਜੋੜੀ ਤੇਰੇ ਵੇ ਮਾਪਿਆਂ ਦੀ, ਲਾਲ ਵੇ ਜੋੜੀ ਤੇਰੇ ਵੇ ਮਾਪਿਆਂ ਦੀ, ਲਾਲ ਵੇ ਵੇੜੇ ਵੱਜਦਾ ਨਗਾਰਾ।
ਆ ਲਓ। ਹਾਂ ਹਾਂ। ਲੈ ਕੁੜੇ, ਮੇਰੀ ਗੱਲ ਸੁਣਿਓ।
ਹਾਂਜੀ।
ਸਾਡੇ ਭਾਗੂ ਤੇ ਵੀ ਲਾ ਦਿਓ ਕੋਈ ਨਾ ਕੋਈ।
ਉਹ ਰਹਿਣ ਦੋ ਭਾਈ, ਮੈਨੂੰ ਨਾ ਟਿੱਚਰਾਂ ਕਰੋ, ਮੈਂ ਖਾਧੀ ਨਹੀਂ ਅੱਜ ਤੜਕੇ ਦੀ।
ਕੋਈ ਨਾ, ਕੋਈ ਨਾ, ਚਲੋ ਬੈਠੋ।
ਕੁੜੇ, ਮਾਮਾ ਮਾਮੀ ਆਇਆ ਭਾਈ।
ਉਹ ਭਾਈ, ਤੁਸੀਂ ਆਹ ਤਾਰ ਵਿਹਾਰ ਆਪਾਂ ਫੇਰ ਆ ਕੇ ਕਰਾਂਗੇ। ਖਿੱਚ ਦੋ ਕੰਮ ਕਰਾ ਜੱਸੇ। ਸਹੀ ਹੈ। ਬਸ ਆਪਾਂ ਫੇਰ ਦੇਖਾਂਗੇ ਸਾਨੂੰ।
ਉਹ ਚੱਲ ਕੋਈ ਨਾ, ਬਾਹਰ ਇੱਕ ਅੱਧੀ ਰਹਿ ਗਈ।
ਆ ਫੋਟੋ ਫੋਟੋ ਕਰਾ ਲਓ ਸਾਡੇ, ਫਟਾਫਟ ਪਾਓ ਭਾਈ, ਨਿਬੇੜੋ ਫਿਰ ਕੰਮ, ਨਿਬੇੜੋ ਕੰਮ, ਮਿੰਟੋ ਮਿੰਟ ਮਾਰੋ, ਚਾਹੇ ਕੰਮ ਦਾ ਚਾਹੇ ਨਾ ਖੜਿਆ।
ਖਿੱਚੀ ਬਈ ਫੋਟੋ। ਲੈ ਸਾਡੀ ਵੀ ਖਿੱਚ ਦੇ। ਸਾਡੀਆਂ ਦਰਾਣੀਆਂ ਜਠਾਣੀ ਦੀ ਫੋਟੋ ਖਿੱਚ ਦੇ।
ਚੰਨ ਚੜ੍ਹਿਆ ਏ ਨੀ ਰਾਹੀਂ ਵੇ, ਰਾਹੀਂ ਵੇ ਵੀਰ, ਚੰਨ ਚੜ੍ਹਿਆ ਜੀ ਨੀ ਰਾਹੀਂ ਵੇ।
ਕਿਉਂ ਰੋਂਦਾ ਭਲਾ?
ਨਾ ਮਾਰਨੇ ਵਾਲਾ ਕਰ ਦਿੰਦੇ ਪੁੱਤਾ।
ਕੋਈ ਗੱਲ ਨਹੀਂ, ਜੇ ਬੀਬੀ ਨਹੀਂ ਹੈਗੀ, ਆ ਤਾਂ ਹੈਗੀ ਨੇ।
ਹੋਰਾ ਕੋਈ ਨਾ।
ਚੱਲ।
ਉਰਾਂ ਦੀ ਆ ਜਾ।
ਓਏ ਜਵਾਕ ਇਹ ਬਾਹਲਾ ਮਨ ਤੇ ਲੈਂਦਾ ਗੱਲ ਨੂੰ। ਚੱਲ ਪੁੱਤ।
ਪੁੱਤ, ਰੋਂਦੇ ਨਹੀਂ ਹੁੰਦੇ।
ਬਾਪੂ ਦੇ ਪੈਰੀਂ ਹੱਥ ਲਾ।
ਹਾਂ।
ਆਪਣੇ ਬਾਪ ਦੀ ਅੰਸ ਬੰਸ ਹੈ।
ਹੌਸਲੇ ਨਾਲ ਕਰਿਓ ਸਾਰੇ ਕਾਰ ਇਹ ਤਾਂ ਨਿਆਣਾ ਗਾ, ਇਹਨੂੰ ਕੋਈ ਟੈਨਸ਼ਨ।
ਵੱਡੇ ਭਾਈ ਦੇ ਵੀ ਲਾ ਦੇ ਪੁੱਤ ਪੈਰੀਂ ਹੱਥ। ਉਹ ਵਰਗਾ ਤੇਰੇ ਲਾ ਦੇ ਮੇਰਾ ਪੁੱਤ।
ਕੋਈ ਨਾ। ਜਿਉਂਦਾ ਰਹਿ ਭਾਈ, ਬਹੁਤ ਲੰਮੀਆਂ ਉਮਰਾਂ ਹੋਣ ਤੇਰੀਆਂ। ਤੇਰੀ ਵੀ ਉਮਰ ਲੱਗੇ ਤੈਨੂੰ।
ਕਾਹਨੂੰ ਟਾਈਮ ਖਰਾਬ ਕਰ ਦੂੰ।
ਆ ਜਾਓ। ਚੱਲ ਜੱਸੇ।
ਆ ਜਾ।